ਆਪਾਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਇੱਕ ਸਾਖੀ ਸੁਣੀ ਹੋਵੇਗੀ, ਬੜੀ ਪ੍ਰਚਲਿਤ ਸਾਖੀ, ਸਾਰਿਆਂ ਨੂੰ ਪਤਾ ਵੀ ਹੈ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਜਦੋਂ ਮਲਕ ਭਾਗੋ ਦੇ ਕੋਲ ਗਏ ਨਾ, ਤੇ ਉਹਨਾਂ ਨੇ ਰੋਟੀਆਂ ਜਿਹੜੀਆਂ ਸੀ ਉਹ ਪਕੜੀਆਂ। ਇੱਕ ਹੱਥ 'ਚ ਭਾਈ ਲਾਲੋ ਜੀ ਦੀ ਰੋਟੀ ਹੈ, ਇੱਕ ਹੱਥ ਦੇ ਵਿੱਚ ਮਲਕ ਭਾਗੋ ਦੀ ਰੋਟੀ ਹੈ। ਤੇ ਆਮ ਇਹ ਗੱਲ ਜਿਹੜੀ ਉਹ ਪ੍ਰਚਲਿਤ ਹੈ ਵੀ ਉਹਨਾਂ ਨੇ ਰੋਟੀਆਂ ਨੂੰ ਨੱਪਿਆ, ਇੱਕ ਰੋਟੀ ਦੇ ਵਿੱਚੋਂ ਦੁੱਧ ਨਿਕਲ ਆਇਆ ਤੇ ਇੱਕ ਰੋਟੀ ਦੇ ਵਿੱਚੋਂ ਖੂਨ ਨਿਕਲ ਆਇਆ। ਇਹ ਗੱਲ ਜੇ ਤੁਸੀਂ ਇਦਾਂ ਹੀ ਆਪਣੇ ਬੱਚੇ ਨੂੰ ਸੁਣਾਓਗੇ ਨਾ, ਅੱਜ ਉਹ ਯਕੀਨ ਨਹੀਂ ਕਰੇਗਾ। ਕਰਨਾ ਵੀ ਨਹੀਂ ਚਾਹੀਦਾ, ਕਿਉਂਕਿ ਰੋਟੀਆਂ ਨੱਪਿਆਂ ਖੂਨ ਜਾਂ ਦੁੱਧ ਨਹੀਂ ਨਿਕਲਿਆ ਕਰਦਾ। ਰੋਟੀਆਂ ਨੱਪਿਆਂ ਖੂਨ ਜਾਂ ਦੁੱਧ ਨਹੀਂ ਨਿਕਲਦਾ। ਕਰਾਮਾਤਾਂ ਦੇ ਉੱਤੇ ਬਾਣੀ ਯਕੀਨ ਕਰਦੀ ਨਹੀਂ ਹੈ। ਤੇ ਗੁਰੂ ਹਰਕ੍ਰਿਸ਼ਨ ਸਾਹਿਬ ਨੇ ਕੀ ਆਖਿਆ ਵੀ ਪੰਡਤ ਜੀ, ਜੇ ਮੈਂ ਅਰਥ ਕਰ ਦਿੱਤੇ ਨਾ, ਹੋ ਸਕਦਾ ਤੁਹਾਡੇ ਮਨ 'ਚ ਫਿਰ ਕੋਈ ਸ਼ੰਕਾ ਰਹਿ ਜਾਵੇ ਵੀ ਇਹਨਾਂ ਦੇ ਦਰਬਾਰ ਦੇ ਵਿੱਚ ਵੱਡੇ ਵੱਡੇ ਆਲਮ ਫਾਜ਼ਲ ਲੋਕ, ਵਿਦਵਾਨ ਲੋਕ, ਪੰਡਤ ਲੋਕ ਆਉਂਦੇ ਰਹਿੰਦੇ ਹੋਣੇ ਨੇ, ਕਿਤੋਂ ਸੁਣ ਲਏ ਹੋਣੇ ਨੇ, ਤਾਂ ਮੈਨੂੰ ਇਹਨਾਂ ਨੇ ਸੁਣਾ ਦਿੱਤੇ। ਕਹਿੰਦੇ ਸ਼ਾਇਦ ਤੁਹਾਡੇ ਮਨ ਅੰਦਰ ਫਿਰ ਭੁਲੇਖਾ ਰਹਿ ਜਾਵੇ, ਏਦਾਂ ਕਰੋ ਤੁਸੀਂ ਕਿਸੇ ਨੂੰ ਵੀ ਜਾ ਕੇ ਲੈ ਆਓ ਤੇ ਮੈਂ ਉਹਦੇ ਕੋਲੋਂ ਅਰਥ ਕਰਾ ਦਿਆਂਗਾ। ਫਿਰ ਆਮ ਇਹ ਸਾਖੀ ਅੱਗੇ ਇਦਾਂ ਚੱਲਦੀ ਹੈ ਵੀ ਉਹ ਪੰਡਤ ਗਿਆ, ਪੰਡਤ ਨੇ ਭਾਈ ਛੱਜੂ ਨੂੰ ਲਿਆਂਦਾ। ਭਾਈ ਛੱਜੂ ਜਦੋਂ ਆਇਆ, ਗੁਰੂ ਹਰਕ੍ਰਿਸ਼ਨ ਸਾਹਿਬ ਨੇ ਉਹਦੇ ਸਿਰ ਦੇ ਉੱਤੇ ਛੜੀ ਰੱਖੀ ਤੇ ਉਹ ਗੂੰਗਾ ਤੇ ਬੋਲਾ ਸੀਗਾ, ਨਾ ਬੋਲ ਸਕਦਾ ਸੀ ਨਾ ਸੁਣ ਸਕਦਾ ਸੀ, ਤੇ ਸਿਆਣਾ ਵੀ ਕੋਈ ਨਹੀਂ ਸੀ ਹੈਗਾ। ਆਮ ਜਿਹੜੀ ਗੱਲ ਆਖੀ ਜਾਂਦੀ ਹੈ, ਗੁਰੂ ਹਰਕ੍ਰਿਸ਼ਨ ਸਾਹਿਬ ਨੇ ਛੜੀ ਰੱਖੀ ਤੇ ਉਹਨੇ ਉਸੇ ਸਮੇਂ ਗੀਤਾ ਦੇ ਸ਼ਲੋਕਾਂ ਦੇ ਅਰਥ ਜਿਹੜੇ ਸੀ ਉਹ ਕਰਨੇ ਸ਼ੁਰੂ ਕਰ ਦਿੱਤੇ। ਇਹੀ ਗੱਲ ਸਾਨੂੰ ਸੁਣਾਈ ਨਾ ਅੱਜ ਤੱਕ। ਹੁਣ ਮੈਂ ਕਈ ਵਾਰੀ ਸੋਚਦਾ ਹੁੰਨਾ ਵੀ ਚਲੋ ਇੱਕ ਮਿੰਟ ਲਈ ਇਹ ਗੱਲ ਮੰਨ ਵੀ ਲਈਏ ਵੀ ਇਹ ਛੜੀ ਰੱਖੀ, ਗੁਰੂ ਸਾਹਿਬ ਨੇ ਛੜੀ ਰੱਖੀ ਤੇ ਉਹਨੇ ਅਰਥ ਕਰਨੇ ਸ਼ੁਰੂ ਕਰ ਦਿੱਤੇ। ਮੈਂ ਕਈ ਵਾਰੀ ਸੋਚਦਾ ਹੁੰਨਾ, ਅੱਜ ਤੁਹਾਡੇ ਬੱਚੇ ਜਦੋਂ ਗੁਰਦੁਆਰੇ ਆਉਂਦੇ ਨੇ, ਉਹ ਗੁਰੂ ਗ੍ਰੰਥ ਸਾਹਿਬ ਦੇ ਲਾਗੇ ਉਹ ਛੜੀ ਲੱਭਦੇ ਹੋਣਗੇ। ਵੈਸੇ ਜਦੋਂ ਉਹਨਾਂ ਨੂੰ ਸਾਖੀ ਸੁਣਾਈ ਜਾਂਦੀ ਇਹ ਵਾਲੀ, ਉਹ ਗੁਰੂ ਗ੍ਰੰਥ ਸਾਹਿਬ ਦੇ ਲਾਗੇ ਕਿਤੇ ਛੜੀ ਲੱਭਦੇ ਹੋਣੇ ਆ, ਤੇ ਕਿਤੇ ਅੱਜ ਉਹ ਛੜੀ ਹੁੰਦੀ ਨਾ ਤੇ ਕਿੱਡੀ ਕਮਾਲ ਦੀ ਗੱਲ ਹੁੰਦੀ। ਜੇ ਗੂੰਗਾ ਬੋਲਾ ਬੰਦਾ ਜਿਹਦਾ ਦਿਮਾਗ ਵੀ ਕੰਮ ਨਹੀਂ ਕਰਦਾ, ਛੜੀ ਰੱਖ ਦਿੱਤੀ ਜਾਵੇ ਤੇ ਉਹ ਬੋਲ ਪੈਂਦਾ ਹੈ, ਤੇ ਜੇ ਕਿਤੇ ਅੱਜ ਉਹ ਛੜੀ ਹੁੰਦੀ ਤੇ ਕਿੱਡੀ ਕਮਾਲ ਦੀ ਗੱਲ ਹੁੰਦੀ। ਇੱਥੇ ਦਸਵੀਂ ਦੇ ਪੇਪਰ ਦੇਣੇ ਨੇ, ਬਾਰ੍ਹਵੀਂ ਦੇ ਪੇਪਰ ਦੇਣੇ ਨੇ, ਸਾਰਾ ਸਾਲ ਪੜ੍ਹਨ ਦੀ ਲੋੜ ਹੀ ਕੋਈ ਨਹੀਂ। ਅਖੀਰਲੇ ਦਿਨਾਂ 'ਚ, ਪੇਪਰਾਂ ਦੇ ਦਿਨਾਂ 'ਚ ਗੁਰਦੁਆਰੇ ਆਵਾਂਗੇ, ਇੱਥੇ ਛੜੀ ਪਈ ਹੁੰਦੀ ਤੇ ਕਿਤੇ ਸਾਡੇ ਸਿਰ ਦੇ ਉੱਤੇ ਉਹ ਛੜੀ ਰੱਖ ਦਿੱਤੀ ਜਾਂਦੀ, ਸਾਰੀ ਦੀ ਸਾਰੀ ਦਸਵੀਂ ਦੀ ਪੜ੍ਹਾਈ, ਸਾਰੀ ਦੀ ਸਾਰੀ ਬਾਰ੍ਹਵੀਂ ਦੀ ਪੜ੍ਹਾਈ ਸਾਡੇ ਦਿਮਾਗ 'ਚ ਆਪੇ ਆ ਜਾਂਦੀ। ਮੈਂ ਕਈ ਵਾਰੀ ਸੋਚਦਾ ਵੀ ਸ਼ਾਇਦ ਬੱਚੇ ਸੋਚਦੇ ਹੋਣਗੇ ਵੀ ਜੇ ਇਦਾਂ ਹੁੰਦਾ ਤੇ ਕਿਆ ਬਾਤ ਹੁੰਦੀ।
ਜਿਹੜਾ ਇੰਜੀਨੀਅਰਿੰਗ ਕਰ ਰਿਹਾ ਹੈ ਉਹ ਵੀ ਸੋਚਦਾ ਹੋਣਾ, ਜਿਹੜਾ ਡਾਕਟਰ ਬਣਦਾ ਪਿਆ, ਡਾਕਟਰ ਦੀ ਪੜ੍ਹਾਈ ਕਰ ਰਿਹਾ, ਉਹ ਵੀ ਸੋਚਦਾ ਹੋਣਾ, ਜਿਹੜਾ ਲਾਇਰ ਬਣਨਾ ਚਾਹੁੰਦਾ ਉਹ ਵੀ ਸੋਚਦਾ ਹੋਣਾ, ਕਿਤੇ ਉਹ ਛੜੀ ਅੱਜ ਹੁੰਦੀ ਨਾ, ਇੱਕ ਵਾਰੀ ਸਾਡੇ ਸਿਰ ਉੱਤੇ ਰੱਖ ਦਿੱਤੀ ਜਾਂਦੀ, ਸਾਨੂੰ ਪੜ੍ਹਨਾ ਹੀ ਨਾ ਪੈਂਦਾ, ਛੜੀ ਦੇ ਨਾਲ ਹੀ ਇੰਜੀਨੀਅਰ ਬਣ ਜਾਣਾ ਸੀ। ਉਹ ਛੜੀ ਹੁੰਦੀ ਤੇ ਅਸੀਂ ਡਾਕਟਰ ਬਣ ਜਾਂਦੇ ਪੈਂਦਾ, ਲਾਇਰ ਬਣ ਜਾਂਦੇ, ਪੜ੍ਹਨਾ ਹੀ ਨਾ ਪੈਂਦਾ। ਕਿੱਡਾ ਸੌਖਾ ਕੰਮ ਨਹੀਂ ਸੀਗਾ। ਤੇ ਜਿੰਨੇ ਗੂੰਗੇ ਤੇ ਬੋਲਿਆਂ ਦੇ ਹਸਪਤਾਲ ਨੇ, ਹਸਪੀਟਲ ਨੇ, ਉਹ ਸਾਰੇ ਦੇ ਸਾਰੇ ਬੰਦ ਹੋ ਜਾਣੇ ਚਾਹੀਦੇ ਨੇ। ਜਿੱਥੇ ਵੀ ਇਹਨਾਂ ਦਾ ਇਲਾਜ ਦੀ ਗੱਲ ਚੱਲਦੀ ਹੈ, ਜਿੱਥੇ ਗੂੰਗੇ ਬੋਲਿਆਂ ਨੂੰ ਜਾਂ ਟ੍ਰੇਨਿੰਗ ਦਿੱਤੀ ਜਾਂਦੀ, ਉਹਨਾਂ ਦੇ ਟ੍ਰੇਨਿੰਗ ਸੈਂਟਰ ਨੇ ਜਿਹੜੇ, ਉਹ ਤੇ ਸਾਰੇ ਦੇ ਸਾਰੇ ਬੰਦ ਹੋਣੇ ਚਾਹੀਦੇ। ਤੇ ਕਿਉਂਕਿ ਗੁਰੂ ਸਾਹਿਬ ਦੇ ਕੋਲ ਛੜੀ ਹੈ, ਇਹ ਛੜੀ ਗੁਰੂ ਸਾਹਿਬ ਰੱਖ ਦਿੰਦੇ ਨੇ ਸਾਰਿਆਂ ਸਿਰ ਦੇ ਉੱਤੇ ਤੇ ਸਾਰੇ ਹੀ ਬੋਲਣ ਲੱਗ ਪਏ। ਵੈਸੇ ਕੋਈ ਗੂੰਗਾ ਬੋਲਾ ਤੇ ਕੋਈ ਨਜ਼ਰ ਆਉਣਾ ਹੀ ਨਹੀਂ ਸੀ ਚਾਹੀਦਾ ਜੇ ਕਿਤੇ ਉਹ ਛੜੀ ਹੁੰਦੀ। ਮੈਂ ਸੋਚਦਾ ਹੁੰਦਾ ਕਈ ਵਾਰੀ, ਜੇ ਕਿਤੇ ਉਹ ਜਾਦੂ ਦੀ ਛੜੀ ਹੁੰਦੀ, ਉਹ ਮੈਜਿਕ ਵਾਲੀ ਛੜੀ ਹੁੰਦੀ ਤੇ ਕਿੱਡੀ ਕਮਾਲ ਦੀ ਗੱਲ ਨਾ ਹੁੰਦੀ। ਪਰ ਤੁਸੀਂ ਵੇਖੋ, ਇਹ ਛੜੀ ਜਿਹੜੀ ਉਹ ਪਤਾ ਨਹੀਂ ਕਿੱਥੇ ਚਲੀ ਗਈ। ਗੁਰੂ ਹਰਕ੍ਰਿਸ਼ਨ ਸਾਹਿਬ ਕੋਲ ਤੇ ਹੈਗੀ ਸੀ, ਉਸ ਤੋਂ ਬਾਅਦ ਪਤਾ ਨਹੀਂ ਕਿੱਥੇ ਚਲੀ ਗਈ, ਉਹ ਛੜੀ ਕਿੱਥੇ ਗਵਾਚ ਗਈ। ਗੁਰੂ ਤੇਗ ਬਹਾਦਰ ਸਾਹਿਬ ਕੋ ਨਹੀਂ ਆਈ, ਗੁਰੂ ਦਸਮ ਪਾਤਸ਼ਾਹ ਕੋ ਨਹੀਂ ਆਈ। ਮੈਂ ਤਾਂ ਸੋਚਦਾ ਜੇ ਉਹ ਇੰਨੀ ਤਾਕਤ ਵਾਲੀ ਛੜੀ ਸੀ ਤੇ ਉਹ ਤੇ ਗੁਰੂ ਨਾਨਕ ਸਾਹਿਬ ਕੋ ਵੀ ਹੋਣੀ ਚਾਹੀਦੀ ਸੀ। ਗੁਰੂ ਨਾਨਕ ਸਾਹਿਬ ਇੰਨੀ ਦੂਰ ਦੂਰ ਤੱਕ ਪ੍ਰਚਾਰ ਕਰਨ ਵਾਸਤੇ ਗਏ, ਪੌਣੇ ਅੱਠ ਸਾਲ ਦੀ ਉਹਨਾਂ ਦੀ ਪਹਿਲੀ ਪ੍ਰਚਾਰਕ ਫੇਰੀ ਹੈ। ਵੱਖ-ਵੱਖ ਥਾਵਾਂ ਦੇ ਉੱਤੇ ਜਾ ਕੇ ਉਹਨਾਂ ਨੇ ਪਤਾ ਨਹੀਂ ਕਿੱਦਾਂ ਕਿੱਦਾਂ ਦੇ ਲੋਕਾਂ ਦਾ ਸਾਹਮਣਾ ਕੀਤਾ। ਕਦੀ ਉਹਨਾਂ ਨੂੰ ਲੋਕਾਂ ਨੇ ਪੱਥਰ ਵੀ ਮਾਰੇ, ਕਦੀ ਭੂਤਨਾ ਤੇ ਬੇਤਾਲਾ ਵੀ ਆਖਿਆ। ਉਹ ਇੰਨੀਆਂ ਥਾਵਾਂ ਦੇ ਉੱਤੇ ਗਏ, ਉਹਨਾਂ ਨੇ ਬਾਣੀ ਦਾ ਪ੍ਰਚਾਰ ਕਰਨ ਵਾਸਤੇ ਆਪਣੀ ਜ਼ਿੰਦਗੀ ਤੱਕ ਨੂੰ ਦਾਅ ਦੇ ਉੱਤੇ ਉਹਨਾਂ ਨੇ ਲਾਇਆ। ਮੈਂ ਸੋਚਦਾ ਹੁੰਨਾ ਜੇ ਗੁਰੂ ਨਾਨਕ ਸਾਹਿਬ ਦੇ ਕੋਲ ਛੜੀ ਹੁੰਦੀ ਤੇ ਕੰਮ ਕਿੰਨਾ ਸੌਖਾ ਨਾ ਹੁੰਦਾ। ਜਿਹਦੇ ਕੋਲ ਵੀ ਜਾਂਦੇ ਉਹਨੂੰ ਗੁਰਬਾਣੀ ਸਮਝਾਉਣ ਦੀ ਲੋੜ ਹੀ ਨਹੀਂ ਸੀ, ਉਹਦੇ ਸਿਰ ਤੇ ਛੜੀ ਰੱਖਦੇ, ਉਹਦਾ ਦਿਮਾਗ ਚੇਂਜ ਹੋ ਜਾਂਦਾ। ਸੱਜਣ ਠੱਗ ਨੂੰ ਵੀ ਸਮਝਾਉਣ ਦੀ ਲੋੜ ਨਹੀਂ ਸੀ, ਭੂਮੀਏ ਚੋਰ ਨੂੰ ਵੀ ਸਮਝਾਉਣ ਦੀ ਲੋੜ ਨਹੀਂ ਸੀ, ਕੌਡੇ ਭੀਲ ਨੂੰ ਸਮਝਾਉਣ ਦੀ ਲੋੜ ਨਹੀਂ ਸੀ। ਬਸ ਸਿੱਧੀ ਡੰਡੀ ਰੱਖਣੀ ਸੀ ਸਿਰ ਦੇ ਉੱਤੇ, ਛੜੀ ਰੱਖਣੀ ਸੀ, ਲਓ ਜੀ ਸਾਰੇ ਦਾ ਸਾਰਾ ਦਿਮਾਗ ਹੀ ਪਲਟ ਗਿਆ। ਕਿੱਡਾ ਸੌਖਾ ਕੰਮ ਸੀ ਨਾ, ਸਮਝਾਉਣ ਦੀ ਲੋੜ ਹੀ ਕੀ ਸੀ। ਮੈਂ ਤਾਂ ਕਈ ਵਾਰੀ ਸੋਚਦਾ ਹੁੰਨਾ ਵੀ ਜੇ ਉਹ ਕਿਤੇ ਛੜੀ ਗੁਰੂ ਨਾਨਕ ਸਾਹਿਬ ਕੋਲ ਹੁੰਦੀ ਤੇ ਮਿਰਜ਼ਾ ਗੁਲਾਮ ਅਹਿਮਦ ਕਾਦੀਆਂ ਨਾਮ ਦਾ ਇੱਕ ਰਾਈਟਰ ਹੋਇਆ, ਉਹਨੇ ਗੱਲ ਲਿਖੀ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਨਾ ਆਪਣੇ ਸਮੇਂ ਦੇ ਉੱਤੇ ਤਿੰਨ ਕਰੋੜ ਸਿੱਖ ਤਿਆਰ ਕੀਤੇ। ਮੈਂ ਕਹਿੰਦਾ ਜੇ ਉਹ ਛੜੀ ਹੁੰਦੀ ਤਾਂ ਸਾਰੀ ਦੀ ਸਾਰੀ ਦੁਨੀਆ ਨੂੰ ਸਿੱਖ ਬਣਾ ਦੇਣਾ ਸੀ ਉਹਨਾਂ ਨੇ। ਛੜੀ ਤਾਂ ਰੱਖਣੀ ਸੀ, ਸਾਰਿਆਂ ਦੇ ਦਿਮਾਗ ਪਲਟ ਜਾਣੇ ਸੀ, ਸਾਰਿਆਂ ਨੇ ਗੁਰਸਿੱਖੀ ਧਾਰਨ ਕਰ ਲੈਣੀ ਸੀ। ਕਿੰਨਾ ਸੌਖਾ ਕੰਮ ਨਹੀਂ ਸੀਗਾ, ਬੜਾ ਸੌਖਾ ਕੰਮ ਸੀਗਾ। ਹੋਣਾ ਤੇ ਵੈਸੇ ਇਦਾਂ ਹੀ ਚਾਹੀਦਾ ਸੀ ਵੀ ਜਿਵੇਂ ਗੁਰਤਾ ਗੱਦੀ ਅੱਗੇ ਤੋਂ ਅੱਗੇ ਜਦੋਂ ਮਿਲਦੀ ਸੀ, ਜਿਵੇਂ ਗੁਰੂ ਨਾਨਕ ਸਾਹਿਬ ਨੇ ਭਾਈ ਲਹਿਣਾ ਜੀ ਨੂੰ ਗੁਰਤਾ ਗੱਦੀ ਦਿੱਤੀ ਜਦੋਂ ਗੁਰੂ ਅੰਗਦ ਸਾਹਿਬ ਬਣੇ ਨੇ, ਤੇ ਨਾਲ ਬਾਣੀ ਦੀ ਪੋਥੀ ਦਿੱਤੀ ਸੀ। ਹੁਣ ਉਹ ਬਾਣੀ ਦੀ ਪੋਥੀ ਜਿਵੇਂ ਅੱਗੇ ਤੋਂ ਅੱਗੇ ਜਾ ਰਹੀ ਹੈ ਨਾ, ਸ਼ਾਇਦ ਉਹ ਛੜੀ ਵੀ ਜਾਣੀ ਚਾਹੀਦੀ ਸੀ। ਕੋਈ ਇਦਾਂ ਦੀ ਛੜੀ ਹੁੰਦੀ ਵੀ ਅੱਗੇ ਤੋਂ ਅੱਗੇ ਅੱਗੇ ਤੋਂ ਅੱਗੇ ਉਹ ਛੜੀ ਜਾਂਦੀ ਰਹਿੰਦੀ ਤੇ ਅੱਜ ਗੁਰੂ ਗ੍ਰੰਥ ਸਾਹਿਬ ਦੇ ਲਾਗੇ ਇੱਥੇ ਪਈ ਹੁੰਦੀ ਤੇ ਕਿੱਡੀ ਕਮਾਲ ਦੀ ਗੱਲ ਹੁੰਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਆ ਜਿਹੜਾ ਕਤੀੜ ਨਾਂ ਤੇ ਮੈਨੂੰ ਇਹਦਾ ਆਉਂਦਾ ਨਹੀਂ, ਇਹਦੀ ਮੈਂ YouTube ਆ ਜਿਹੜੀ ਮੈਂ ਆ ਵੀਡੀਓ ਕਲਿੱਪ ਵੇਖਿਆ, ਇਹ ਕਲਿੱਪ ਵੇਖ ਕੇ ਤੇ ਇਹਨੂੰ ਕਤੀੜ ਹੀ ਕਹਿਣਾ ਚਾਹੀਦਾ, ਕਿਉਂਕਿ ਇੰਨਾ ਇਹਨੇ ਕੁਫਰ ਤੋਲਿਆ, ਕੋਈ ਗੁਰਮੁਖਾਂ ਵਾਲੀ ਗੱਲ ਨਹੀਂ ਕੀਤੀ। ਪ੍ਰਚਾਰ ਕਰ ਰਿਹਾ ਕਿ ਸਤਿਗੁਰੂ ਜੀ ਨੇ ਰੋਟੀਆਂ ਵਿੱਚੋਂ ਦੁੱਧ ਜਾਂ ਲਹੂ ਨਹੀਂ ਕੱਢਿਆ। ਲਓ ਜੀ ਖਾਲਸਾ ਜੀ, ਇੱਕ ਗੱਲ ਤੇ ਜੇ ਪੱਕੀ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਲੈ ਕੇ, ਭਾਵ ਅਵਤਾਰ ਧਾਰਨ ਤੋਂ ਲੈ ਕੇ ਅੱਜ ਦੀ ਤਰੀਕ ਗਿਆਰਾਂ ਤਰੀਕ ਪੰਜਵਾਂ ਮਹੀਨਾ ਵੀਹ ਸੌ ਸਤਾਰਾਂ ਸੰਨ ਤੱਕ, ਟਾਈਮ ਦਸ ਵੱਜ ਗਏ ਜੇ, ਦਸ ਵਜੇ ਤੱਕ ਅੱਜ ਦੇ ਤੱਕ ਜਿੰਨੇ ਵੀ ਗੁਰੂ ਸਾਹਿਬਾਂ ਨੇ ਜੋ ਕੌਤਕ ਵਰਤਾਏ, ਚਾਹੇ ਪੰਜਾ ਲਾ ਕੇ ਪਹਾੜ ਨੂੰ ਪੱਥਰ ਨੂੰ ਰੋਕ ਲਿਆ ਗੁਰਦੁਆਰਾ ਪੰਜਾ ਸਾਹਿਬ, ਚਾਹੇ ਚਾਦਰ ਤੇ ਸਤਿਗੁਰੂ ਜੀ ਨੇ ਨਦੀ ਪਾਰ ਕੀਤੀ, ਗੁਰਦੁਆਰੇ ਦੇ ਦਰਸ਼ਨ ਕੀਤੇ ਗੁਰਦੁਆਰਾ ਚਾਦਰ ਸਾਹਿਬ, ਚਾਹੇ ਗੁਰੂ ਨਾਨਕ ਸਾਹਿਬ ਧਰੂ ਲੋਕ ਪਹੁੰਚ ਗਏ, ਚਾਹੇ ਗੁਰੂ ਨਾਨਕ ਸਾਹਿਬ ਨਿਰੰਕਾਰ ਜੀ ਦੇ ਸਨਮੁਖ ਹੋਏ, ਜਿੱਥੋਂ ਮਹਾਨ ਸ਼ਬਦ ਮਹਾਰਾਜ ਨੇ ਸੋਦਰ ਦਾ ਪ੍ਰਾਪਤ ਕੀਤਾ। ਕਿਹੜੀ ਕਿਹੜੇ ਗੁਰੂ ਦੇ ਕੌਤਕ ਗਿਣਾਵਾਂ, ਸਾਰੀ ਉਮਰ ਲੱਗ ਜੂਗੀ ਫਿਰ ਨਹੀਂ ਗਿਣਾ ਸਕਦੇ, ਜਨਮ ਜਨਮ ਲੱਗ ਜਾਣਗੇ ਫਿਰ ਨਹੀਂ ਅਸੀਂ ਗੁਰੂ ਦੇ ਕੌਤਕ ਗਿਣਾ ਸਕਦੇ। ਇੱਕ ਤੁੱਛ ਮਾਤਰ ਇੱਕ ਗੱਲ ਹੀ ਮੋਟੀ ਜੀ ਕਰਨ ਲੱਗਾ, ਚਾਹੇ ਕਲਗੀਧਰ ਪਿਤਾ ਨੇ ਪੰਜਾਂ ਸਿੰਘਾਂ ਦੇ ਸੀਸ ਲੈ ਕੇ ਮੁੜ ਅੰਮ੍ਰਿਤ ਛਕਾ ਕੇ ਸੁਰਜੀਤ ਕੀਤੇ, ਜਿੰਨਾ ਵੀ ਸਾਡਾ ਇਹ ਕੌਤਕਾਂ ਤੇ ਅਚਰਜਤਾ ਭਰਿਆ ਇਤਿਹਾਸ ਆ ਚੜ੍ਹਦੀ ਕਲਾ ਵਾਲਾ, ਚਾਹੇ ਸਵਾ ਲੱਖ ਨੂੰ ਇੱਕ ਇੱਕ ਨੂੰ ਸਵਾ ਲੱਖ ਨਾਲ ਲੜਾ ਦਿੱਤਾ। ਇਹ ਖਾਲਸਾ ਜੀ ਆਹ ਵੀਡੀਓ ਕਲਿੱਪ ਵੇਖ ਕੇ ਇੱਕ ਤੇ ਗੱਲ ਪੱਕੀ ਜੇ ਇਹਨਾਂ ਸਾਰਾ ਕੁਝ ਕਰ ਦੇਣਾ ਜੇ ਰੱਦ। ਇਹ ਬਸ ਹੁਣ ਇਹਨਾਂ ਨੇ ਇਹ ਬੀੜਾ ਲਿਆ ਜੇ ਚੁੱਕ, ਤੇ ਹੁਣ ਸਿੰਘੋ ਵਿਦਵਾਨੋ ਗੁਰਮੁਖੋ ਇਹੋ ਬੇਨਤੀ ਆ ਵੀ ਤੁਸੀਂ ਬਹੁਤ ਗਿਆਨ ਰੱਖਦੇ ਜੇ ਤੇ ਇਹਨਾਂ ਦੁਸ਼ਟਾਂ ਨੂੰ ਤਕੜੇ ਹੋ ਕੇ ਰੋਕ ਲਓ ਜੇ ਰੋਕ ਸਕਦੇ ਜੇ। ਗੁਰੂ ਮਹਾਰਾਜ ਕਿਰਪਾ ਕਰਨ, ਸਤਿਗੁਰੂ ਨੇ ਜਿੱਦਣ ਰੋਕਿਆ ਉਹ ਤੇ ਉਹਨੇ ਤੇ ਮਹਾਰਾਜ ਨੇ ਰੋਕ ਹੀ ਲੈਣਾ, ਪਰ ਯਤਨ ਨਾਲ ਨਾਲ ਸਿੰਘੋ ਸਾਰੇ ਰਲ ਮਿਲ ਕੇ ਕਰੋ। ਇਹ ਬਹੁਤ ਜ਼ਿਆਦਾ ਕੁਫਰ ਤੋਲ ਰਿਹਾ ਜੇ, ਇਹ ਇਹਨਾਂ ਦੇ ਹਿਸਾਬ ਨਾਲ ਤੇ ਸਾਰਾ ਇਤਿਹਾਸ ਹੀ ਰੱਦ ਕਰ ਦੇਣਾ ਇਹਨਾਂ ਤੇ, ਕਰ ਦੇਣਾ ਕੀ ਕਰ ਦਿੱਤਾ, ਜਿਹੜਾ ਗੁਰੂ ਨਾਨਕ ਸਾਹਿਬ ਜੀ ਦਾ ਐਡਾ ਵੱਡਾ ਕੌਤਕ ਰੱਦ ਕਰਤਾ ਤੇ ਪਿੱਛੇ ਰਹਿ ਕੀ ਗਿਆ।
ਸੋ ਮਹਾਰਾਜ ਕਿਰਪਾ ਕਰੇ ਇਹਨਾਂ ਦੁਸ਼ਟਾਂ ਨੂੰ ਜਾਂ ਤੇ ਸੁਧਾਰ ਦੇ ਤੇ ਜਾਂ ਇਹਨਾਂ ਨੂੰ ਚੁੱਕ ਲੈ, ਚੁੱਲ੍ਹੇ 'ਚ ਪੈ ਜਾਣ ਜਾਂ ਤੇ ਸਿੱਧੀ ਗੱਲ ਜੇ। ਕਰੋ ਕੁਝ ਨਾ ਕੁਝ ਬਾਬਾ ਜੀ, ਇਹ ਲੈ ਚੱਲੇ ਜੇ ਆਪਾਂ ਨੂੰ ਪਾਣੀ ਹੰਡੇ, ਇਹਨਾਂ ਭਾਂਡੇ 'ਚ ਵਾੜ ਕੇ ਰੱਖ ਦੇਣਾ ਸਭ ਕੁਝ ਕੁੱਤੇ ਦੇ ਪੁੱਤਾਂ। ਇਹ ਲੈ ਚੱਲੇ ਜੇ ਪਾਣੀ ਹੰਡੇ। ਇਹ ਤੇ ਜਿਹੜੀ ਇੱਕ ਨਾ ਇੱਕ ਬਾਬਾ ਜੀ ਜਿੱਡਾ ਮਰਜ਼ੀ ਵਧੀਆ ਰੁੱਖ ਹੋਵੇ ਨਾ, ਬੜਾ ਤਗੜਾ ਰੁੱਖ ਹੁੰਦਾ ਇੱਕ, ਤੇ ਉਹਦੇ ਤੇ ਜਦੋਂ ਇੱਕ ਭੈੜੀ ਜਿਹੀ ਵੇਲ ਹੁੰਦੀ ਆ, ਅੱਜ ਕੱਲ੍ਹ ਆਮ ਆ ਸੜਕਾਂ ਛੁੜਕਾਂ ਦੇ ਰੁੱਖਾਂ ਤੇ ਚੜ੍ਹ ਜਾਂਦੀ ਆ। ਉਹ ਮੈਂ ਵੇਖੀ ਉਹ ਵੇਲ ਜੀ ਜਿਹੜੇ ਰੁੱਖ ਤੇ ਚੜ੍ਹ ਜਾਂਦੀ ਨਾ, ਉਹ ਉਹ ਰੁੱਖ ਨੂੰ ਨਾ ਸਾੜ ਕੇ ਸੁਆਹ ਹੀ ਕਰ ਦਿੰਦੀ, ਕੋ ਉਹ ਐਂ ਸੁਕਾ ਦਿੰਦੀ ਉਹਨੂੰ, ਹੌਲੀ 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 ਉਹਨੂੰ ਸੁਕਾ ਦਿੰਦੀ ਆ। ਤੇ ਉਹ ਫਿਰ ਰੁੱਖ ਨਾ ਜਿਉਂ ਜਿਉਂ ਸੁੱਕ ਜਾਂਦਾ ਨਾ, ਜਦੋਂ ਸਾਰੇ ਉਹ ਤੁਰਦੀ ਥੱਲੇ ਉਹਦੇ ਜੜ੍ਹ ਜਿਹੇ ਲਾਗੋਂ ਹੀ ਨਿਕਲ ਆਉਂਦੀ ਕਿਤੇ, ਤੇ ਹੌਲੀ ਹੌਲੀ ਚੜ੍ਹਦੀ ਚੜ੍ਹਦੀ ਸਾਰੇ ਰੁੱਖ ਨੂੰ ਆਪਣੇ ਨਾ ਉਹ ਲੈ ਲੈਂਦੀ ਆਪਣੇ ਕਵਰ 'ਚ, ਸਾਰੇ ਰੁੱਖ ਤੇ ਛਾ ਜਾਂਦੀ ਆ। ਤੇ ਉਹ ਫਿਰ ਰੁੱਖ ਨੂੰ ਹੌਲੀ ਹੌਲੀ ਸੁਕਾਉਣਾ ਸ਼ੁਰੂ ਕਰ ਦਿੰਦੀ, ਤੇ ਜਦੋਂ ਹੌਲੀ ਹੌਲੀ ਰੁੱਖ ਨਾ ਉਹ ਫਿਰ ਸੁੱਕ ਜਾਂਦਾ ਤੇ ਉਹ ਫਿਰ ਐਵੇਂ ਲੱਕੜ ਜਿਹੀ ਬਣ ਜਾਂਦਾ ਰੁੱਖ। ਤੇ ਉਹ ਫਿਰ ਉਹਨਾਂ ਜਦੋਂ ਵੇਲ ਨੂੰ ਕੋਈ ਵੱਢੇ ਨਾ, ਉਹਨੂੰ ਜੜ੍ਹੋਂ ਵੱਢ ਕੇ ਵੇਲ ਨੂੰ ਸੁੱਟੇ, ਤੇ ਫਿਰ ਉਹ ਵੇਲ ਸੁੱਕ ਜਾਂਦੀ ਆ ਤੇ ਰੁੱਖ ਹੌਲੀ ਹੌਲੀ ਫਿਰ ਆਪੇ ਹਰਾ ਜਾਂਦਾ। ਇਹ ਕੁੜੀ ਹੋਵੇ ਮਸ਼ੀਨਰੀ, ਉਹ ਵੇਲ ਦੀ ਤਰ੍ਹਾਂ ਵਾ, ਇਹ ਆਪਣੇ ਧਰਮ ਰੂਪੀ ਰੁੱਖ ਤੇ ਚੜ੍ਹਦੇ ਜਾਂਦੇ ਜੇ। ਮੈਂ ਹਿਸਾਬ ਲਾਇਆ ਵੀ ਇੰਨਾ ਅੱਜ ਤੱਕ ਨੁਕਸਾਨ ਨਾ ਤੇ ਆਪਣਾ ਕੋਈ ਜ਼ਕਰੀਆ ਖਾਂ ਤੇ ਨਾ ਹੀ ਅਬਦਾਲੀ ਵਰਗੇ ਕਰ ਸਕਦੇ, ਨਾ ਹੀ ਕੋਈ ਆਰ ਐਸ ਐਸ ਕਰ ਸਕੀ ਆ, ਜਿੰਨਾ ਇਹ ਕਰਨ ਦਾ ਆ। ਉਹ ਨੁਕਸਾਨ ਕਰਦੇ ਸੀ ਸਾਡੇ ਸਰੀਰਾਂ ਦਾ, ਤਾਂ ਸਰੀਰ ਸਾਡੇ ਬੜੇ, ਉਹਨੇ ਕਿਹਾ ਵੀ ਮੰਨੂ ਸਾਡੀ ਦਾਤਰੀ ਤੇ ਅਸੀਂ ਮੰਨੂ ਦੇ ਸੂਏ ਸੂਏ, ਤੇ ਜਿਉਂ ਜਿਉਂ ਮੰਨੂ ਵੱਢਦਾ ਤੇ ਅਸੀਂ ਦੂਣ ਸਵਾਏ ਹੋਏ। ਤੇ ਉਹ ਤੇ ਗੱਲ ਹੀ ਕੋਈ ਨਹੀਂ, ਸਰੀਰ ਭਾਵੇਂ ਜਿੰਨੇ ਮਰਜ਼ੀ ਸ਼ਹੀਦ ਕਰ ਜਾਣ ਤੇ ਸਿੰਘ ਓਨੇ ਫਿਰ ਪੈਦਾ ਹੋ ਜਾਂਦੇ ਸੀ। ਪਰ ਤਾਂ ਇਤਿਹਾਸ ਕਿੱਥੋਂ ਪੈਦਾ ਕਰ ਲਾਂਗੇ ਅਸੀਂ ਦੁਬਾਰਾ ਵਾਰ-ਵਾਰ? ਗੁਰੂ ਨਾਨਕ ਸਾਹਿਬ ਜਿਹੜੇ ਕੌਤਕ ਕਰ ਗਏ ਆ, ਜਿਹੜਾ ਇਤਿਹਾਸ ਰਚ ਗਏ ਆ, ਜੇ ਉਹਨਾਂ ਨੂੰ ਖੰਡਨ ਕਰਤਾ ਤਾਂ ਦੁਬਾਰਾ ਕਿੱਦਾਂ ਹੀ ਬਣਾਵਾਂਗੇ ਉਹਨੂੰ? ਇਤਿਹਾਸ ਤੇ ਸਾਡਾ ਇੱਕ ਹੀ ਆ, ਸਰੀਰ ਤੇ ਸਾਡੇ ਸਿੰਘਾਂ ਤੇ ਬੜੇ ਆ, ਸਰੀਰ ਤੇ ਸਾਡੇ ਕੋਲ ਬਹੁਤ ਨੇ, ਪਰ ਇਤਿਹਾਸ ਤੇ ਸਾਡੇ ਕੋਲ ਇੱਕ ਹੀ ਆ ਨਾ, ਧਰਮ ਸਾਡੇ ਦੀ ਹਿਸਟਰੀ ਤੇ ਇੱਕ ਹੀ ਆ ਨਾ। ਤੇ ਜਿਹੜੀ ਸਾਡੀ ਹਿਸਟਰੀ ਜਿਹੜੀ ਇੱਕ ਮਾਤਰ ਸਾਡੀ ਹਿਸਟਰੀ ਆ, ਜੇ ਉਹ 'ਤੇ ਹੀ ਕਿਸੇ ਨੇ ਕਿੰਤੂ ਕਰਤਾ, ਉਂਗਲ ਚੁੱਕਤੀ, ਉਹ ਵੀ ਇਹ ਜਿਹੜੇ ਸਿੱਖ ਦਾ ਭੇਸ ਬਣਾ ਕੇ, ਦਾੜ੍ਹੇ ਰੱਖ ਕੇ, ਗਾਤਰੇ ਪਾ ਕੇ ਤੇ ਸਾਡੀਆਂ ਹੀ ਸੰਗਤਾਂ 'ਚ, ਸਾਡੇ ਘਰਾਂ, ਸਾਡੇ ਬੱਚੇ ਪਰਿਵਾਰਾਂ 'ਚ ਬਹਿ ਕੇ, ਸਾਡੀਆਂ ਹੀ ਸਟੇਜਾਂ 'ਤੇ ਬਹਿ ਕੇ ਤੇ ਸਾਡੇ ਗੁਰੂ ਦੇ ਵਿਰੁੱਧ ਉਂਗਲਾਂ ਚੁੱਕਣੀਆਂ ਸ਼ੁਰੂ ਕਰਤੀਆਂ, ਤੇ ਸਾਡਾ ਬਚਾਅ ਕਿੱਦਾਂ ਹੋਊ? ਇਹ ਜਿਹੜੇ ਹੱਥ ਚੁੱਕ ਚੁੱਕ ਕੇ ਸਾਡੀਆਂ ਸੰਗਤਾਂ 'ਚ, ਸਾਡੀਆਂ ਸਟੇਜਾਂ, ਉਹ ਸਟੇਜਾਂ ਸਾਡੀਆਂ, ਇਹਨਾਂ ਦੀਆਂ ਨਹੀਂ, ਇਹ ਕੀ ਲੱਗਦੇ ਆ? ਇਹ ਤਾਂ ਛਿਆਨਵੇਂ 'ਚ ਜੰਮੀ ਕਤੀੜ, ਇਹਨਾਂ ਦਾ ਤਾਂ ਮਤਲਬ ਹੀ ਕੋਈ ਨਹੀਂ ਸਾਡੀਆਂ ਸਟੇਜਾਂ 'ਤੇ ਬੋਲਣ ਦਾ। ਤੇ ਇਹ ਜਿਹੜੇ ਹੱਥ ਚੁੱਕ ਚੁੱਕ ਕੇ ਕੁਫਰ ਤੋਲਣ ਦੇ ਨਾ, ਕੂੜ ਦਾ ਪ੍ਰਚਾਰ ਕਰਨ ਦੇ, ਇਹਨਾਂ ਦੇ ਹੱਥ ਹੀ ਵੱਢ ਦੋ। ਮੈਂ ਨਾ ਮੈਨੂੰ ਬਹੁਤ ਬਾਬਾ ਜੀ ਵੀਰ ਰਸ ਆਇਆ ਉਹ ਇਹਨਾਂ ਦੀ ਵੀਡੀਓ ਕਲਿੱਪ ਵੇਖ ਕੇ ਵੀ ਕਿੱਦਾਂ ਗੁਰੂ ਨਾਨਕ ਸਾਹਿਬ ਜੀ ਦੇ ਕੀਤੇ ਐਡੇ ਮਹਾਨ ਕੌਤਕ ਨੂੰ ਇਹਨੇ ਦੋ ਮਿੰਟ 'ਚ ਮੁੰਡੀ ਜੀ ਨੇ ਰੱਦ ਕਰਤਾ। ਚੂਪੇ ਅੰਬ ਵਰਗਾ ਦਾ ਮੂੰਹ ਆ, ਕੋਈ ਅਗਲੇ ਬੰਨੇ ਸੰਗਤ ਬੈਠੀ ਭੋਲੀ ਭਾਲੀ, ਉਹਨਾਂ ਨੂੰ ਪਤਾ ਕਿਸੇ ਗੱਲ ਦਾ ਨਹੀਂ ਵਿਚਾਰਿਆਂ ਨੂੰ। ਤੇ ਨੌਜਵਾਨ ਤਾਂ ਸਾਡੇ ਅੱਗੇ ਭੜਕੇ ਪਏ, ਸਾਰੀ ਸਾਰੀ ਦਿਹਾੜੀ ਤੇ ਗਾਣੇ ਸੁਣਦੇ ਰਹਿੰਦੇ ਹੈਂ, ਰਹਿੰਦੇ ਖੁੰਦੀ ਕਸਰ ਇਹ ਤਕੜੀ ਬੜੇ ਵੱਡੇ ਪੱਧਰ ਤੇ ਕਸਰ ਇਹ ਕੱਢੀ ਜਾਂਦਾ ਹੈ। ਮੈਂ ਨਾ ਤਕੜੇ ਉਹ ਬਣੂਗੀ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਇਹਦਾ ਹੱਲ ਲੱਭੋ ਕੋਈ ਖਾਲਸਾ ਜੀ, ਇਹਨਾਂ ਦੁਸ਼ਟਾਂ ਨੂੰ ਨੱਥ ਪਾਓ। ਮੇਰੀ ਤਾਂ ਸਾਰੀ ਸੰਗਤ ਨੂੰ ਬੇਨਤੀ ਆ ਕਿ ਸੰਗਤ ਜੀ ਜਰਾ ਇਤਿਹਾਸ ਨੂੰ ਪੜਚੋਲ ਕੇ ਚੱਜ ਨਾਲ ਸੁਣੋ, ਤੇ ਖਾਸ ਕਰ ਜਿੱਥੇ ਮਸ਼ੀਨਰੀ ਆਉਂਦਾ ਨਾ ਤੁਹਾਨੂੰ ਇਤਿਹਾਸ ਸੁਣਾਉਣ, ਉਹਨੂੰ ਮੱਥਾ ਟੇਕ ਦੋ, ਉਹਨੂੰ ਕਹੋ ਜਾ ਭਾਊ ਆਪਣੇ ਉੱਥੇ ਆਪਣੇ ਕਾਲਜ 'ਚ ਹੀ ਆਪਣਾ ਟੈਂ ਟੈਂ ਕਰ, ਇੱਥੇ ਨਹੀਂ ਸਾਨੂੰ ਤੇਰੀ ਲੋੜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।